ਇਹ ਰੂਟੀਨ ਦੀ ਚੈਕਿੰਗ ਹੈ, ਰੋਜ਼ ਸਾਡੀ ਚੱਲਦੀ ਰਹਿੰਦੀ ਹੈ। ਕਦੀ ਡੇਰੇ ਦੀ ਚੈਕਿੰਗ ਕਰ ਲਈ, ਕਦੀ ਵਹੀਕਲਾਂ ਦੀ ਚੈਕਿੰਗ ਕਰ ਲਈ। ਖਾਸ ਕਰਕੇ ਕਿਉਂਕਿ ਹੁਣ ਗਰਮੀਆਂ ਦੇ ਸੀਜ਼ਨ ਵਿੱਚ ਲੋਕੀ ਹਿਲ ਸਟੇਸ਼ਨ ਬਹੁਤ ਜਾ ਰਹੇ ਆ, ਅਮਰਨਾਥ ਦੀ ਯਾਤਰਾ ਵੀ ਜਿਹੜੀ ਸਟਾਰਟ ਹੋਣ ਵਾਲੀ ਹੈ ਤੇ ਲੋਕ ਜਾ ਰਹੇ ਆ, ਲੋਕਾਂ ਦੀ ਸੁਰੱਖਿਆ ਨੂੰ ਮੁੱਖ ਰੱਖ ਕੇ ਚੈਕਿੰਗ ਕੀਤੀ ਜਾ ਰਹੀ ਹੈ। ਅਸੀਂ ਇੱਥੇ ਬੱਬਰੀ ਨਾਕੇ ਤੇ ਚੈੱਕ ਕੀਤੀ, ਇਸ ਤੋਂ ਪਹਿਲਾਂ ਅਸੀਂ ਇੱਥੇ ਗੁੱਜਰਾਂ ਦੇ ਡੇਰਿਆਂ ਦੀ ਚੈਕਿੰਗ ਕੀਤੀ ਸੀ। ਹਾਂਜੀ, ਨਹੀਂ, ਬਰਾਮਦਗੀ ਕੁਛ ਨਹੀਂ ਹੋਈ, ਸਰਸਰੀ ਚੈਕਿੰਗ ਕੀਤੀ ਗਈ, ਗੱਡੀਆਂ ਦੀਆਂ ਆਰਸੀ ਵਗੈਰਾ ਚੈੱਕ ਕਰ ਰਹੇ ਸੀ, ਸ਼ੱਕੀ ਕੋਈ ਪੁਰਸ਼ਾਂ ਦੀ ਚੈਕਿੰਗ ਕਰ ਰਹੇ ਹਾਂ। ਚਲਾਨ ਵੀ ਕੀਤੇ ਜਾ ਰਹੇ, ਜਿਨ੍ਹਾਂ ਕੋਲ ਕਾਗਜ਼ ਪੂਰੇ ਨਹੀਂ ਉਹਨਾਂ ਦੀ ਅਸੀਂ ਚਲਾਨ ਕਰ ਰਹੇ ਹਾਂ। ਉਹਨਾਂ ਨੂੰ ਇਹ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਆਪਣੇ ਕਾਗਜ਼ ਪੱਤਰ ਪੂਰੇ ਰੱਖਣ, ਡਰਾਈਵਿੰਗ ਲਾਇਸੈਂਸ ਰੱਖਣ, ਆਰਸੀ ਰੱਖਣ, ਪੂਰੇ ਜਿੰਨੇ ਵੀ ਜਿਹੜੇ ਗੱਡੀ ਦੇ ਕਾਗਜ਼ਾਤ ਉਹ ਆਪਣੇ ਕੋਲ ਲੈ ਕੇ ਚੱਲਣ ਤੇ ਆਪਣਾ ਆਈਡੀ ਪ੍ਰੂਫ ਜਿਹੜਾ ਨਾਲ ਲੈ ਕੇ ਚੱਲਣ। ਥਾਂ ਥਾਂ ਤੇ ਸਾਡੇ ਨਾਕੇ ਲੱਗੇ ਹੋਏ ਆ, ਚੈਕਿੰਗ ਚੱਲ ਰਹੀ ਹੈ ਤੇ ਵਹੀਕਲਾਂ ਦੀ ਚੈਕਿੰਗ ਜਿਹੜੀ ਅਸੀਂ ਚੈੱਕ ਕਰ ਰਹੇ ਹਾਂ। ਹਾਂਜੀ ਹਾਂਜੀ, ਸ਼ੱਕੀ ਥਾਵਾਂ ਤੇ ਕੀਤੀ। ਇਸ ਤੋਂ ਪਹਿਲਾਂ ਅਸੀਂ ਗੁੱਜਰਾਂ ਦੇ ਡੇਰੇ ਦੀ ਚੈਕਿੰਗ ਕਰਕੇ ਆਏ ਹਾਂ ਤੇ ਇਹ ਰੂਟੀਨ 'ਚ ਚੱਲਦੀ ਰਹੇਗੀ। ਇਸ ਤੋਂ ਇਲਾਵਾ ਸਰਾਵਾਂ, ਬੱਸ ਸਟੈਂਡ, ਰੇਲਵੇ ਸਟੇਸ਼ਨ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ ਸਿਟੀ।